ਲਾਲੀ ਚ ਮਾੜਾ ਜਿਹਾ, ਹਾਂ ਇਹ।
ਹਾਂਜੀ, ਕੋਕੋ ਕੋਲਾ ਕਰ ਰਹੀ ਹੈ ਜੀ।
ਕੋਕਾ ਕੋਲਾ ਜਾਂ ਲਾਲੀ ਜੀ ਚ ਨਾ ਜੀ, ਕਾਲਾ ਜਿਹਾ ਕੜੰਗਾ ਜਿਹਾ।
ਜਿਵੇਂ ਆਪਣੀ ਮਾਰੂ ਚਾਹ ਹੁੰਦੀ ਹੈ ਜੀ।
ਮਾਰੂ ਚਾਹ ਹੁੰਦੇ ਜਿਵੇਂ, ਹਾਂ।
ਇਹ ਕੇਸ ਦੇ ਇੱਕ ਮੇਨ ਗੱਲ ਇਹ ਹੈ ਜੀ, ਪਸ਼ੂ ਟੈਂਪਰੇਚਰ ਨਾਰਮਲ ਰਹਿਣ ਕਰਕੇ ਜੀ 3-4 ਦਿਨ ਕਈ ਵਾਰੀ ਪਤਾ ਨਹੀਂ ਲੱਗਦਾ ਜੀ। ਇਹ ਕੇਸ 'ਚ ਕਿਉਂਕਿ ਕੰਡਾ ਪਸ਼ੂ ਖਾਈ ਜਾਂਦਾ ਜੀ, ਬੁਖਾਰ ਨਾਰਮਲ ਕਰਕੇ, ਟੈਂਪਰੇਚਰ ਨਹੀਂ ਹੋਣ ਕਾਰਨ ਤੇ ਪਸ਼ੂ ਹਾਂਜੀ, ਤੇ ਜਿਹੜਾ ਪਿਸ਼ਾਬ ਆ ਉਹ ਕੋਕੋ ਕੋਲਾ ਕਰਦਾ ਹੈ।
ਠੀਕ ਹੈ ਜੀ ਗੱਲ। ਖਾਈ ਜਾਂਦਾ। ਠੀਕ ਹੈ ਗੱਲ। ਵੀਕਨੈਸ ਆ ਜਾਂਦੀ।
ਜੇ ਤਾਂ ਮਾਲਕ ਦੀ ਜਿਹੜੀ ਉਹ ਗੌਰ ਉਹਦੀ ਹੋ ਜੇ ਮੌਕੇ ਤੇ, ਫਿਰ ਤਾਂ ਇਹ ਕੇਸ 'ਚ ਬਚਤ ਰਹਿ ਜਾਂਦੀ ਹੈ। ਜੇ ਅਣਗਹਿਲੀ ਹੋ ਜੇ ਤਾਂ ਡੈਥ ਵੀ ਹੋ ਜਾਂਦੀ ਹੈ।
ਠੀਕ ਹੈ।
ਹੈ ਨਾ ਜੀ, ਇਹ ਦਿੱਕਤ ਆਉਂਦੀ ਹੈ ਤੇ ਕਮਜ਼ੋਰੀ ਵੀ ਕਰਦਾ ਪਸ਼ੂ ਨੂੰ ਜੀ, ਜਾਂ ਖੂਨ ਨਿਕਲ ਰਿਹਾ ਹੁੰਦਾ ਜੀ ਲਾਈਵ ਇਹ।
ਠੀਕ ਹੈ ਜੀ ਗੱਲ।
ਹਾਂਜੀ ਹਾਂ, ਫਾਸਫੋਰਸ ਦੀ ਘਾਟ ਕਾਰਨ ਹੁੰਦਾ ਜੀ ਇਹ।
ਠੀਕ ਹੈ ਡਾਕਟਰ ਸਾਹਿਬ।
ਹਾਂਜੀ, ਤੇ ਇਹਦੇ ਵਿੱਚ ਟੈਂਪਰੇਚਰ ਨਹੀਂ ਆਉਂਦਾ ਜੀ, ਮੇਨ ਗੱਲ ਇਹ ਹੈ ਜੀ।
Okay okay.
Temperature normally ਰਹਿੰਦਾ ਤੇ ਪਿਸ਼ਾਬ ਕੋਕੋ ਕੋਲਾ ਆਉਂਦਾ ਜੀ, ਫਾਸਫੋਰਸ ਦੀ ਘਾਟ ਹੋ ਜਾਂਦੀ ਹੈ ਜੀ।
ਠੀਕ ਹੈ ਗੱਲ। ਠੀਕ ਹੈ ਡਾਕਟਰ ਸਾਹਿਬ।
ਜ਼ਿਆਦਾਤਰ ਇਹ ਕੋਕੋ ਕੋਲਾ ਮੱਝਾਂ ਫੇਰੇ ਕਰਦੀਆਂ ਨੇ।
ਚਲੋ ਫਿਰ ਤਾਂ ਟ੍ਰੀਟਮੈਂਟ
ਇਹ ਬਰਸੀਮ ਖਾਣ, ਜਦੋਂ ਬਰਸੀਨ ਖਾਂਦੇ ਨੇ ਨਾ ਪਸ਼ੂ, ਉਹ ਕੇਸਾਂ 'ਚ ਜ਼ਿਆਦਾ ਆਉਂਦਾ ਜੀ। ਹਾਂਜੀ, ਇਹਦੇ ਵਿੱਚ ਫਾਸਫੋਰਸ ਦੇਣਾ ਪੈਂਦਾ, ਓਰਲੀ ਵੀ ਦੇਣਾ ਪੈਂਦਾ ਹੈ, ਜਿਵੇਂ ਜੈਲ ਵਗੈਰਾ ਫਾਸਫੋਰਸ ਦੀਆਂ।
ਠੀਕ ਹੈ ਜੀ ਗੱਲ।
ਜਾਂ ਫਿਰ ਯੂਰੀਮਨ ਦਾ ਟੀਕਾ ਆਉਂਦਾ ਫਾਸਫੋਰਸ ਦਾ।
ਜਦੋਂ ਬਰਸੀਮ ਜ਼ਿਆਦਾ ਖਾਂਦੇ ਨੇ ਪਸ਼ੂ?
ਹਾਂਜੀ, ਬਰਸੀਮ ਜ਼ਿਆਦਾ ਖਾਂਦੇ ਨੇ ਠੰਡ ਦੇ ਵਿੱਚ, ਸਿਆਲਾਂ 'ਚ।
Okay okay.
ਉਦੋਂ ਦਿੱਕਤ ਆਉਂਦੀ ਹੈ ਜੀ।
ਸਮਝ ਗਏ ਜੀ ਗੱਲ।
ਤੇ
ਚਲੋ।